ਪਹਿਲਾਂ ਲਾਉਣੇ ਆ ਪੰਜ ਆਹ, ਫਿਰ ਲਾਉਣੇ ਆ ਪੰਜ ਪਲਟੀਆਂ, ਤਿੰਨ ਹੀ ਕਰ ਲਿਆ। ਫਿਰ ਲਾਉਣੇ ਆ ਪੁਸ਼ ਅਪ। ਕਰੋ ਟਰਾਈ ਸਾਰੇ ਜਣੇ। ਚਲੋ ਦੱਬੀ ਤੁਰਿਓ, ਪਿੱਛੇ ਪਿੱਛੇ ਆਈ ਜਾਇਓ, ਠੀਕ ਹੈ? ਖਿੱਚ ਕੇ ਲਾਓ, ਖਿੱਚ ਕੇ, ਖਿੱਚ ਕੇ। ਇੱਧਰ ਮੋੜ ਲਿਆ ਕਰ, ਇੱਧਰ ਮੋੜ ਲਿਆ ਕਰ। ਚੱਲ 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 ਚੱਲ, ਖਿੱਚ ਕੇ ਲਾ ਓਏ। ਸਪੀਡ ਰੱਖੋ, ਗੈਪ ਨਹੀਂ ਹੋਣਾ ਚਾਹੀਦਾ। ਨਹੀਂ ਨਹੀਂ ਨਹੀਂ, ਇੱਧਰ ਨੂੰ ਤੁਰਿਓ, ਫਿਰ ਸਪੀਡ ਉਹ ਪਿੱਛਲੇ ਰੁਕ ਜਾਣਗੇ। ਚਲੋ ਉਧਰ। ਚੱਲ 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 ਚੱਲ, ਤਿੰਨ ਹੀ ਕਰਦੇ, ਤਿੰਨ ਹੀ। ਬਾਹ ਮੋੜ ਲਿਆ ਕਰ ਇੱਥੋਂ।
ਪਲਟੀਆਂ ਤੇ ਟਾਈਮ ਲੱਗਦਾ।
ਹਾਂ ਠੀਕ ਹੈ, ਗੁੱਡ ਹੈ। ਹੋਰ ਸਪੀਡ ਵਧਾ, ਹੋਰ ਕੁਛ ਨਹੀਂ ਹੁੰਦਾ, ਹੌਲੇ ਆਉਂਦੇ। ਚਲ ਚਲ ਚਲੋ ਚਲੋ ਚਲੋ, ਛੱਡ ਦੇ, ਛੱਡ ਦੇ, ਅੱਗੇ ਪੁਸ਼ਅਪ ਤੇ ਚੱਲ। ਇੱਟਾਂ ਹੋਰ ਲਾ ਲਓ ਯਾਰ ਦੋ। ਪਲੇਟ ਚੱਕ ਕੇ ਲਿਆ, ਪਲੇਟ ਪਲੇਟ ਚੱਕ ਕੇ ਲਿਆ। ਦਸ ਵਾਲੀ ਤੇ ਸਾਢੇ ਸੱਤ ਵਾਲੀ, ਦਸ ਵਾਲੀ ਤੇ ਸਾਢੇ ਸੱਤ ਵਾਲੀ ਚੱਲਦੀ। ਚਲੋ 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 ਚਲੋ। ਤੂੰ ਲਾਉਣੇ ਆ? ਨਹੀਂ ਲਾਉਣੇ? ਜੇ ਲਾਉਣੇ ਤਾਂ ਠੀਕ ਹੈ, ਨਹੀਂ ਇਹਦੇ ਵਿੱਚ ਦੀ ਭੱਜਣਾ। ਉਹ ਮਗਰ ਸਟਾਪਰ ਲਾ ਕੇ ਉਹ ਹੱਥ ਮਾਰੂਗੀ, ਤੂੰ ਫੜਿਆ ਨਹੀਂ ਜਾਣਾ, ਸਿੱਖ ਜਾਣਾ। ਆਇਆ ਆਈਦੇ ਹੁੰਦੇ, ਗੱਲ ਸੁਣ ਲਈਦੀ ਹੁੰਦੀ ਆ। ਇੱਥੇ ਖੜ ਜਾ, ਨੇੜੇ ਲੈ ਆ, ਨੇੜੇ। ਖਿੱਚ ਕੇ, ਖਿੱਚ ਕੇ। ਦੋ, ਇੱਕ ਹੋਰ ਲਾ ਦੇ। ਹਾਂ, ਤਿੰਨ, ਇੱਕ ਹੋਰ। ਚੱਲ ਹੁਣ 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 ਛੱਡ ਦੇ, ਛੱਡ ਦੇ, ਥੱਲੇ ਛੱਡ ਦੇ। ਚੱਲ ਉੱਥੇ ਟਾਇਰ ਲੱਗ ਜੂ, ਟਾਇਰ ਲਾ ਕੇ ਵੇਖ, ਟਾਇਰ ਲਾ ਕੇ ਵੇਖ, ਕੁਛ ਨਹੀਂ ਹੁੰਦਾ। ਚੱਲ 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 ਚੱਲ, ਦੋ ਲਾ ਦੇ, ਦੋ। ਲੈ ਲੈ, ਬਸ ਜੀ, ਪੈਰ ਪੈਰ ਪੈਰ। ਚੱਲ ਚੱਲ, ਦੋ, ਬਸ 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 ਬਸ। ਪੁਸ਼ ਅਪ ਲਾਓ। ਬਹੁਤ ਵਧੀਆ, ਬਹੁਤ ਵਧੀਆ, ਗੁੱਡ ਹੈ, ਗੁੱਡ, ਬਹੁਤ ਵਧੀਆ। ਐਵੇਂ ਥੋੜਾ ਇੰਨੇ ਰੇਡਰ ਪਾਈਆਂ ਕੱਲ। ਚਲੋ ਪਿੱਛੇ ਚੱਲ ਤੂੰ ਵੀ। ਲੱਗਣਗੇ, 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 ਲੱਗਣਗੇ। ਚਲੋ ਚਲੋ ਚਲੋ, ਲੱਗਣਗੇ, ਸਾਰਿਆਂ ਤੋਂ ਲੱਗਣਗੇ। ਮਾੜੀ ਸਪੀਡ ਚੱਕ ਦੋ, ਲਾਸਟ ਆ, ਫਿਰ ਚੇਂਜ ਕਰਾਂਗੇ।
ਚਲੋ ਚਲੋ, ਖਿੱਚ ਕੇ ਖਿੱਚ। ਹਾਂ, ਜੰਪ ਮਾਰ ਕੇ ਜਾਇਆ ਕਰੋ, ਕੁਛ ਨਹੀਂ ਹੁੰਦਾ। ਠੀਕ ਹੈ, ਹਾਂ, ਐ ਪੜਾਕੇ ਪੈਣ, ਪੂਰਾ ਪਤਾ ਲੱਗੇ ਜਵਾਨੀ ਆ। ਚਲੋ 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 ਚਲੋ, ਖਿੱਚ ਕੇ। ਓਏ ਲਵਾ ਰੀ ਤੂੰ ਕਿਉਂ ਕੌਣ ਚੱਕ ਕੇ ਪਰਾਂ ਲੈ ਜਾ। ਦੋ ਉਰ- ਉਰਲੇ ਦੋ ਪਰਲੇ ਪਾਸੇ ਲਾ, ਜਿਗ ਜਾ ਰਨਿੰਗ ਲਵਾ ਕੁੜੀ ਦੀ ਨਾਲ। ਖੜੋ ਨਾ, ਖਿੱਚੋ ਖਿੱਚੋ ਖਿੱਚੋ। ਸਪੀਡ ਘੱਟ ਆ ਬਲਜੀਤ ਮਾੜਾ ਜਿਹਾ। ਚਾਹ ਥੋੜੀ ਵੱਧ ਪੀਣੀ ਸੀ ਅੱਜ। ਵੇਖੀ ਪੈਰਾਂ ਤੇ ਨਾ ਮਾਰੀ ਉਹਦੇ, ਲੰਘ ਜਾਂਦੇ। ਬਹੁਤ ਵਧੀਆ, ਬਹੁਤ ਵਧੀਆ। ਚੱਲ ਮਾੜੀ ਸਪੀਡ ਰੱਖ। ਹੈਗਾ ਹੱਲ, ਹੈਗਾ ਹੱਲ। ਉਹ ਚੱਕ ਕੇ ਲਿਆ ਛੋਟੇ ਅੰਦਰੋਂ ਭੱਜ ਕੇ, ਚੱਲ ਜਲਦੀ ਲਿਆ। ਚਲੋ ਚਲੋ ਚਲੋ, ਆ ਜਾਓ ਆ ਜਾਓ ਆ ਜਾਓ। ਇਹਦੇ ਨਾਲ ਐਡ ਕਰਨੀ ਹੈ ਚੰਗਾ। ਪੁਸ਼ ਅਪ ਚ ਐਡ ਕਰਨਾ ਹੁਣ, ਆ ਦੇਖ ਲਓ। ਠੀਕ ਹੈ, ਟਾਇਰ ਲਾਉਣਾ ਹੀ ਲਾਉਣਾ। ਚਲੋ ਖਿੱਚੋ ਕੰਮ, ਚਲੋ ਪੈ ਗਏ। ਕਿਹਦੀ ਵਾਰੀ ਹੈ? ਚੱਲ ਓਏ, ਐ ਨਹੀਂ ਲਾਉਣੀ। ਉਹ ਕਿ ਕੋਣ ਖੁੱਲੇ ਫਿਰ ਫੇਰ ਦੱਸਦਾ। ਕੋਣ ਖੁੱਲੇ ਕਰ ਸਾਰੇ। ਚੱਲ ਕੋਈ ਨਹੀਂ, ਛੱਡ ਦੇ। ਬਾਹਲੇ ਨਾ ਪਰਾਂ ਲਿਆਇਆ ਕਰੋ ਟਾਇਰ। ਚਲੋ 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 ਚਲੋ। ਗੁੱਡ ਆ, ਤਕੜਾ ਮੁੰਡਾ, ਤਕੜਾ ਦਿਸਦਾ। ਗੁੱਡ, ਬਹੁਤ ਵਧੀਆ। ਬਾਹਲੇ ਨਾ ਲਾਈ ਅੱਜ ਚੰਗਾ, ਮੁੜ ਕੇ ਸਰੀਰ ਜਿਹਾ ਹੋਰ ਹੋ ਜਾਊ ਕੱਲ ਨੂੰ। ਐ ਨਹੀਂ, ਇਹਨੂੰ ਇਹਨੂੰ ਵੀ ਕਿਹਾ ਬਾਹਲੇ ਨਾ ਲਾਈ। ਚੱਲ ਚੱਲ ਚੱਲ। ਇਹਨਾਂ ਨੂੰ ਇੱਥੇ ਰੱਖ, ਇੱਥੇ ਰੱਖ। ਅੱਜ ਅੱਜ ਸਹੀ ਹੈ ਕੁਸਮ, ਅੱਜ ਥਰੋ ਜ਼ਿਆਦੇ ਲੱਗੇ ਆ। ਛੱਡ ਦੇ, ਉੱਪਰ ਨੂੰ ਚਲਾ ਲੈ ਇਹਨੂੰ, ਗਾਂਹ ਨੂੰ ਸਿੱਟੀ, ਉੱਪਰ ਨਾ ਸਿੱਟੀ ਆਪਦੇ, ਤਾਂਹ ਨੂੰ ਚਲਾ। ਆਇਆ, ਬਾਅਦ ਚ ਲਾਵਾਂਗੇ। ਆ ਜਾ, ਆਇਆ, ਭੱਜ ਕੇ ਉਰੇ ਆਇਆ। ਹਾਂ, ਆਇਆ ਆਇਆ ਆਇਆ। ਚਲੋ ਖੜੇ ਕਦੋਂ ਯਾਰ? ਸਪੀਡ ਲਾ, ਸਪੀਡ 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 ਲਾ। ਵੇਟ ਵਧਾ ਲਈਏ, ਅਗਲੇ ਤੇ ਸੈੱਟ ਤੇ ਵਧਾਉਣੀ। ਹਾਂ ਹਾਂ, ਚੱਲ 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 ਚੱਲ।
ਬਹੁਤ ਵਧੀਆ, ਬਹੁਤ ਵਧੀਆ। ਇਹ ਸਿੱਖ ਜਾਓਗੇ ਨਾਲੇ। ਹਾਂ, ਚਲੋ ਚਲੋ ਚਲੋ, ਗੁੱਡ ਆ, ਗੁੱਡ ਆ। ਲੱਗੇ ਉਹਨੂੰ ਮਗਰ ਲਾ ਲਾ। ਤੂੰ ਭੱਜਣਾ ਮੂਹਰੇ, ਉਹਨੇ ਫੜਨਾ। ਆ ਜਾ, ਭੱਜਣਾ ਹੈ ਸਪੀਡ ਨਾਲ ਪੂਰੀ, ਜਿੰਨੀ ਜਾਨ ਆ ਉਨੀ ਲਾ ਦੇਣੀ ਆ। ਤੂੰ ਇਹਨੂੰ ਫੜਨਾ। ਮਗਰ ਆ ਜਾ ਇੱਥੇ, ਮੈਂ ਜਦੋਂ ਸਟਾਰਟ ਕਹਿਤਾ। ਅਗਲੇ ਕੋਨ ਚ ਹੋ ਜਾ, ਅਗਲੀ ਅੱਗੇ ਹੋ ਜਾ, ਇੱਥੇ ਹੋ ਜਾ ਮਗਰ ਇਹਦੇ। ਕਰੀਏ ਸ਼ੁਰੂ? ਲੈ, ਫੜਨਾ ਹੈ ਇਹਨੂੰ। ਸਟਾਰਟ। ਖਿੱਚ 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 ਕੇ ਆ ਗਈ, ਆ ਗਈ ਉੱਤੇ, ਮਾਰੀ ਤੱਫਾ। ਬਸ, ਦੁਬਾਰਾ ਫੇਰ, ਦੁਬਾਰਾ ਲਓ। ਲਓ ਮੇਰੋ, ਕਰਾਇਓ ਕਰਾਇਓ ਸਾਰੇ ਜਣੇ ਗਰਾਊਂਡਾਂ ਵਾਲੇ ਟਰਾਈ। ਕੱਟ ਦੇ।